ਲੇ 35 ਸਾਲਾਂ ਤੋਂ ਹੰਡ ਤੋਂ ਬਚਾਉਣ ਲਈ ਲੋਕਾਂ ਨੂੰ ਬੇਸਰਾਂ ਲੋਕਾਂ ਨੂੰ ਬਚਾਉਣ ਲਈ ਹਰ ਸੰਭਵ ਉਪਰਾਲੇ ਕੀਤੇ ਜਾਂਦੇ ਹਨ ਇਸ ਦੇ ਵਿੱਚ ਗਰਮ ਕੰਬਲ ਤੇ ਰੋਟੀ ਦਾ ਪ੍ਰਬੰਧ ਹੁੰਦਾ ਹੈ ਤੇ ਰਾਤ ਨੂੰ ਸ਼ਹਿਰ ਦੇ ਵੱਖ-ਵੱਖ ਖਸਾਮਾਂ ਬਠਿੰਡਾ ਰੇਲਵੇ ਸਟੇਸ਼ਨ ਬੱਸ ਸਟੈਂਡ ਮਾਲ ਰੋਡ ਦੇ ਉੱਤੇ ਲੱਕੜਾ ਜਲਾ ਕੇ ਲੋਕਾਂ ਨੂੰ ਠੰਡ ਤੋਂ ਰਾਹਤ ਦਵਾਈ ਜਾਂਦੀ ਹੈ ਕਿਉਂਕਿ ਬਠਿੰਡਾ ਜੰਕਸ਼ਨ ਬਹੁਤ ਵੱਡਾ ਹੈ ਇੱਥੇ ਬੇਸਾਰਾ ਲੋਕ ਵੀ ਬਹੁਤ ਉਤਰਦੇ ਨੇ ਮੁਸਾਫਰ ਲੋਕ ਵੀ ਹੁੰਦੇ ਨੇ ਇਹਨਾਂ ਲੋਕਾਂ ਨੂੰ ਰਾਹਤ ਦੇਣ ਲਈ ਲੱਕੜਾਂ ਸਾਰਾ ਜਨ ਸੇਵਾ ਵੱਲੋਂ ਬਠਿੰਡਾ ਦੇ ਲੋਕਾਂ ਦੇ ਸਹਿਯੋਗ ਨਾਲ ਜਲਾਈਆਂ ਜਾਂਦੀਆਂ ਨੇ ਸਾਡੀ ਕੋਈ ਪੀਛਣ ਨਹੀਂ ਹੈ ਕਿ ਅਸੀਂ ਇਹ ਕੰਮ ਕਰ ਸਕੀਏ ਜੇ ਬਠਿੰਡੇ ਦੇ ਲੋਕਾਂ ਦਾ ਸਹਿਯੋਗ ਨਾ ਹੋਵੇ ਤਾਂ ਲੱਕੜਾਂ ਜਲਾਨੀਆਂ ਬਹੁਤ ਮੁਸ਼ਕਲ ਨੇ ਹਰ ਸਾਲ ਅਸੀਂ ਬਠਿੰਡਾ ਦੇ ਲੋਕਾਂ ਨਾਲ ਦੇ ਸਹਿਯੋਗ ਨਾਲ ਹੀ ਲੱਕੜਾਂ ਜਲਾਉਂਦੇ ਹਾਂ ਰਾਤ ਨੂੰ ਸ਼ਹਿਰ ਦੇ ਵਿੱਚ ਬਕ ਬਕ 타ਮਤੀ ਜਿੱਥੇ ਬੇਸਰਾਂ ਲੋਕ ਜਾਂ ਮਜ਼ਦੂਰ ਲੋਕ ਸੁੱਤੇ ਹੁੰਦੇ ਨੇ ਬਿਨਾਂ ਕਿਸੇ ਕੱਪੜੇ ਦੇ ਉਹਨਾਂ ਨੂੰ ਗਰਮ ਕੰਬਲ ਪ੍ਰਦਾਨ ਕਰਨ ਲਈ ਦੋ ਐਂਬੂਲੈਂਸਾਂ ਦੀ 24 ਘੰਟੇ ਡਿਊਟੀ ਲਗਾਈ ਜਾਂਦੀ ਹੈ ਔਰ ਅਸੀਂ ਹਰ ਸੰਭਵ ਕੋਸ਼ਿਸ਼ ਕਰਦੇ ਹਾਂ ਕਿ ਬਠਿੰਡਾ ਸ਼ਹਿਰ ਦੇ ਵਿੱਚ ਸਰਦੀ ਨਾਲ ਕਿਸੇ ਦੀ ਮੌਤ ਨਾ ਹੋਵੇ ਕਿੰਨੇ ਕ ਸਾਲਾਂ ਤੋਂ ਗੁਲ ਸਾਹਿਬ ਤੁਸੀਂ ਲੱਗੇ ਹੋ ਹੋ ਸਹਾਰਾ ਜਨ ਸੇਵਾ ਇਹ ਸੇਵਾ ਪਿਛਲੇ 35 ਸਾਲਾਂ ਤੋਂ ਨਿਭਾਈ ਹੈ ਉਹ ਸਾਰੀ ਸੇਵਾ ਬਠਿੰਡੇ ਦੇ ਲੋਕਾਂ ਦੀ ਸਹਿਯੋਗ ਨਾਲ ਹੀ ਨਿਵਾਰੀ ਹੈ ਇਹ ਸੰਸਥਾ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਜੀ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਅੱਗਵਾਲੀ ਜਾ ਰਹੀ ਹੈ ਲੋਕਾਂ ਨੂੰ ਰਜਾਈਆਂ ਕੰਬਲ ਵੰਡੇ ਜਾ ਰਹੇ ਆ ਜੀ ਇਹ ਬਹੁਤ ਜ਼ਰੂਰੀ ਹੈ ਜੀ ਇਹ ਸ਼ਹਿਰ ਵਾਸੀਆਂ ਵੱਲੋਂ ਬਹੁਤ ਵਧੀਆ ਮਦਦ ਕੀਤੀ ਜਾ ਰਹੀ ਹੈ ਇੱਥੋਂ ਬਹੁਤ ਵਧੀਆ ਮੁਸਾਫਰ ਆਉਂਦੇ ਆ ਠੰਡ 'ਚ ਅੱਗ ਸੇਕਦੇ ਆ ਸ਼ਹਿਰ ਦਾ ਬਹੁਤ ਇਹਦੇ ਨਾਲ ਨਾਂ ਹੁੰਦਾ ਜਿਹੜਾ ਲੋਕਾਂ ਦੀ ਸੇਵਾ ਕੀਤੀ ਜਾਂਦੀ ਕੰਬਲ ਦਿੱਤੇ ਜਾਂਦੇ ਅੱਗਵਾਲੀ ਜਾਂਦੀ ਆ ਲੋਕਾਂ ਨੂੰ ਖਾਣ ਪੀਣ ਦੇ ਵੀ ਸਾਧਨ ਕੀਤੇ ਜਾਂਦੇ ਐ ਤੇ ਠੰਡ ਬਹੁਤ ਵੱਧੀ ਹੈ ਜੀ ਇਹਨਾਂ ਦੇ ਮੁਕਾਬਲੇ ਠੰਡ ਬਹੁਤ ਵਧੀ ਹੋਈ ਹੈ ਜੀ ਤੁੰਦ ਬਹੁਤ ਪੈ ਰਹੀ ਹੈ ਜੀ ਸਵੇਰ ਦੇ 2-2 ਤੋਂ 12 1 ਵਜੇ ਤੱਕ ਤੁੰਦ ਰਹਿੰਦੀ ਹੈ ਜੀ ਇੱਥੇ ਸਾਰੀ ਰਾਤ ਲੋਕ ਠੰਡ ਚ ਅੱਗ ਸੇਕਦੇ ਐ ਜੀ ਸ਼ਰਧਾਲੂ ਬੜੀ ਯਾਤਰੀ ਬੜੀ ਦੂਰ ਦੂਰ ਤੱਕ ਤੋਂ ਆਉਂਦੇ ਨੇ ਹਾਂ ਹਾਂ ਜੀ ਯਾਤਰੀ ਇੱਥੇ ਜੀ 24 ਘੰਟੇ ਗੱਡੀਆਂ ਗੱਡੀਆਂ ਚੱਲਦੀਆਂ ਜੀ ਬਠਿੰਡਾ ਸ਼ਹਿਰ ਐ ਜਕਸਨ ਵੱਡਾ ਐ ਜੀ ਗੱਡੀਆਂ ਤੇ ਹਰ ਵੇਲੇ ਚੱਲਦੀਆਂ ਰਹਿੰਦੀਆਂ ਜੀ ਹਰ ਘੰਟੇ ਅਤੇ ਘੰਟੇ ਬਾਅਦ ਗੱਡੀ ਜਾਂਦੀ ਹੈ ਜੀ ਹਰ ਪਾਸੇ ਨੂੰ ਹਰ ਸਟੇਟ ਨੂੰ ਗੱਡੀ ਜਾਂਦੀ ਹੈ ਇੱਥੋਂ ਤੇ ਯਾਤਰੀ ਗੱਡੀਆਂ ਲੇਟ ਹੋਣ ਕਰਕੇ ਤੇ ਅੱਕਦਾ ਸੇਕਦੇ ਆ ਜੀ ਬਹੁਤ ਦੁਖੀ ਆ ਗੱਡੀਆਂ ਲੇਟ ਮੈਂਟ ਆਉਣ ਕਰਕੇ ਇਸ ਲਈ ਸੰਸਥਾਵਾਂ ਲੋਕ ਬਹੁਤ ਸੇਵਾ ਕੀ ਪੀਂਦੀਆਂ ਨੇ